ਤੇ ਇੱਕ ਲਾੜੇ ਨੂੰ ਆਪਣੇ ਵਿਆਹ ਦਾ ਚਾਅ ਮਨਾਉਣਾ ਮਹਿੰਗਾ ਪੈ ਗਿਆ ਹੈ। ਜੀ ਹਾਂ, ਪੁਲਿਸ ਨੇ ਲਾੜੇ ਦੇ ਚਾਰ ਚਲਾਨ ਕੱਟੇ ਨੇ, ਉਹ ਵੀ ਪੂਰੇ 48,000 ਰੁਪਏ ਦੇ। ਦੋ 17-17 ਹਜ਼ਾਰ ਰੁਪਏ ਦੇ ਚਲਾਨ ਭੇਜੇ ਗਏ, ਜਦਕਿ ਦੋ 7-7 ਹਜ਼ਾਰ ਰੁਪਏ ਦੇ। ਪੁਲਿਸ ਨੇ ਇਸ ਲਾੜੇ ਨੂੰ 48,000 ਦੇ ਚਲਾਨ ਭੇਜ ਕੇ ਸ਼ਗਨ ਦਿੱਤਾ ਹੈ। ਜੀ ਹਾਂ, ਇਸ ਲਾੜੇ ਨੇ ਆਪਣੇ ਵਿਆਹ 'ਚ ਹੜਦੁੰਗ ਮਚਾਇਆ ਤਾਂ ਇਸ ਨੂੰ ਹੁਣ ਪੁਲਿਸ ਚਲਾਨਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਤੋਂ ਬਾਅਦ ਪੁਲਿਸ ਨੇ ਇਸ ਲਾੜੇ ਦੀ ਵੀਡੀਓ ਸ਼ੇਅਰ ਕਰਦਿਆਂ ਇਸ ਨੂੰ 48,000 ਰੁਪਏ ਦੇ ਚਲਾਨ ਭੇਜੇ ਨੇ। ਦਰਅਸਲ ਇਸ ਲਾੜੇ ਨੇ ਆਪਣੀ ਬਰਾਤ ਗੱਡੀ ਦੇ ਉੱਪਰ ਬੈਠ ਕੇ ਕੱਢੀ ਸੀ, ਜਿਸ ਤੋਂ ਬਾਅਦ ਕੁਝ ਹੋਰ ਬਰਾਤੀ ਵੀ ਗੱਡੀਆਂ ਦੇ ਉੱਪਰ ਅਤੇ ਟਾਕੀਆਂ 'ਚ ਬੈਠੇ ਨਜ਼ਰ ਆਏ ਸੀ, ਜਿਸ ਦੀ ਕਿ ਵੀਡੀਓ ਸੋਸ਼ਲ ਮੀਡੀਆ ਤੇ ਵੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਤੇ ਉਧਰ ਪੁਲਿਸ ਨੇ ਹੁਣ ਇਸ ਮਾਮਲੇ ਤੇ ਕਾਰਵਾਈ ਕਰਦਿਆਂ ਲਾੜੇ ਦੀਆਂ ਚਾਰ ਗੱਡੀਆਂ ਦੇ 48,000 ਰੁਪਏ ਦੇ ਚਲਾਨ ਕੱਟੇ ਨੇ। ਦਰਅਸਲ ਇਹ ਪੂਰਾ ਮਾਮਲਾ ਉੱਤਰ ਪ੍ਰਦੇਸ਼ ਦੇ ਹਾਪੁੜ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਯੂਪੀ ਪੁਲਿਸ ਨੇ ਹੁਣ ਮਾਮਲੇ 'ਚ ਕਾਰਵਾਈ ਕੀਤੀ ਹੈ ਅਤੇ ਇਸ ਲਾੜੇ ਨੂੰ 48,000 ਰੁਪਏ ਦੇ ਚਲਾਨ ਘਰ ਭੇਜਤੇ ਕਰ ਦਿੱਤੇ ਨੇ। ਜੀ ਹਾਂ, ਦਰਅਸਲ ਇਸ ਨੌਜਵਾਨ ਦਾ ਵਿਆਹ ਸੀ, ਜੋ ਕਿ ਗੱਡੀ ਦੇ ਉੱਪਰ ਬੈਠਾ ਨਜ਼ਰ ਆ ਰਿਹਾ ਹੈ। ਗਲ ਵਿੱਚ ਪੈਸਿਆਂ ਦੀ ਮਾਲਾ ਪਾਈ ਹੋਈ ਹੈ, ਜਦਕਿ ਇਹ ਲਾੜਾ ਗੱਡੀ ਦੇ ਉੱਪਰ ਬੈਠ ਕੇ ਖੂਬ ਹੁੜਦੰਗ ਮਚਾ ਰਿਹਾ ਹੈ। ਇਸ ਦੇ ਸਾਥੀ ਵੀ ਗੱਡੀਆਂ ਤੇ ਬੈਠੇ ਨਜ਼ਰ ਆ ਰਹੇ ਨੇ, ਜਿਸ ਤੋਂ ਬਾਅਦ ਪੁਲਿਸ ਨੇ ਹੁਣ ਇਸ ਮਾਮਲੇ 'ਚ ਕਾਰਵਾਈ ਕੀਤੀ ਹੈ।
ਤਾਂ ਕਹਿ ਸਕਦੇ ਹਾਂ ਕਿ ਲਾੜੇ ਤੇ ਵਿਆਹ ਵਾਲਾ ਦਿਨ ਬੇਹੱਦ ਭਾਰੀ ਰਿਹਾ, ਜਿਸ ਕਾਰਨ ਉਸ ਨੂੰ ਹੁਣ 48,000 ਰੁਪਏ ਦਾ ਚੂਨਾ ਲੱਗਿਆ ਹੈ। ਫਿਲਹਾਲ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਅਤੇ ਲੋਕ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰਕੇ ਇਸ ਲਾੜੇ ਦਾ ਮਜ਼ਾਕ ਵੀ ਉਡਾ ਰਹੇ ਨੇ। Bureau report, Central Punjab TV.